ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸ਼ਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਰਹਾਉ। ਜਨ ਕੇ ਚਰਨ ਵਸੈ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜਨ ਕੇ ਚਰਨ ਵਸਹਿ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੂਲ ਚੂਕ ਭਈ ਹਮ ਤੇ ਗੁਰ, ਕਿੰਕਰ ਸੋ ਤੁਮ ਤੇ ਬਖਸ਼ਾਵਤ। ਲਾਜ ਰਖੋ ਨਿਜ ਨਾਮੈ ਕੀ, ਸਿੱਖ ਮੈਂ ਤੁਮਰੋ ਜਗ ਮਾਹਿ ਕਹਾਵਤ।
ਤੂੰ ਬਖਸ਼ਿੰਦ ਸਦਾ ਸੁਖਦਾਇਕ, ਮੋ ਮਨ ਨਾਹਿ ਬਿਖੈ ਛੁਟਕਾਵਤ। ਲੋਹ ਸੇ ਹੇਮ ਇਰੰਡ ਸੇ ਚੰਦਨ, ਮਾਨੁਖ ਤੇ ਸੁਰ ਤੂੰ ਹੀ ਬਨਾਵਤ। ਲੋਹ ਸੇ ਹੇਮ ਇਰੰਡ ਸੇ ਚੰਦਨ, ਮਾਨੁਖ ਤੇ ਸੁਰ ਤੂੰ ਹੀ ਬਨਾਵਤ। ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ। ਏਹਾ ਪਾਈ ਮੋ ਦਾਤੜੀ, ਨਿਤ ਹਿਰਦੈ ਰਖਾਂ ਸਮਾਲ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾੜੁ ਤਪੰਦਾ ਤਿਸੁ ਲਗੈ, ਹਰਿ ਨਾਹੁ ਨ ਜਿਨਾ ਪਾਸਿ। ਜਗ ਜੀਵਨ ਪੁਰਖ ਤਿਆਗ ਕੈ, ਮਾਣਸ ਸੰਧੀ ਆਸ। ਆਸਾੜੁ ਤਪੰਦਾ ਤਿਸੁ ਲਗੈ, ਹਰਿ ਨਾਹੁ ਨ ਜਿਨਾ ਪਾਸਿ। ਜਗ ਜੀਵਨ ਪੁਰਖ ਤਿਆਗ ਕੈ, ਮਾਣਸ ਸੰਧੀ ਆਸ। ਦੁਇ ਭਾਈ ਵਿਗੁਚੀਐ, ਗਲ ਪਈ ਸਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ, ਉਠ ਚਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਾਹ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ।
ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜੁ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜੁ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ। ਚਬਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਮੁਬਾਰਕ ਬਰਕਤਮਈ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨ ਵਡਭਾਗੇ ਹੋ। ਹਾੜ ਮਹੀਨੇ ਦੀ ਆਰੰਭਤਾ ਨੂੰ ਮੁੱਖ ਰੱਖਦਿਆਂ ਅਤੇ ਸੇਵਕ ਪਰਿਵਾਰ ਸਰਦਾਰ ਅਜੀਤਪਾਲ ਸਿੰਘ ਜੀ, ਸਰਦਾਰ ਇਕਬਾਲ ਸਿੰਘ ਜੀ ਤਿੰਨਾਂ ਵੱਲੋਂ ਬੱਚਿਆਂ ਦੀ ਦਸਤਾਰਬੰਦੀ ਨੂੰ ਮੁੱਖ ਰੱਖਦਿਆਂ ਗੁਰੂ ਚਰਨਾਂ ਵਿੱਚ ਆਪ ਸਰਬ ਸਾਧ ਸੰਗਤ ਜੁੜੇ ਹੋ। ਅੰਮ੍ਰਿਤ ਵੇਲੇ ਤੋਂ ਆਸਾ ਕੀ ਵਾਰ ਗੁਰੂ ਪਿਆਰਿਆਂ ਵੱਲੋਂ ਆਪ ਜੀ ਨੇ ਬੜੇ ਪਿਆਰ ਤੇ ਅਦਬ ਦੇ ਨਾਲ ਸਰਵਣ ਕੀਤੀ ਹੈ। ਆਓ 15-20 ਮਿੰਟ ਲਈ ਅੱਜ ਦਾ ਜੋ ਮਹੀਨਾ ਹੈ ਇਸ ਦੀ ਵਿਚਾਰ ਕਰਕੇ ਆਪਾਂ ਸੰਪੂਰਨਤਾ ਕਰਾਂਗੇ ਦੀਵਾਨਾਂ ਦੀ। ਸਤਿਗੁਰੂ ਜੀ ਨੇ ਇਸ ਮਹੀਨੇ ਨੂੰ ਸਫਲ ਬਣਾਉਣ ਵਾਸਤੇ ਸਾਨੂੰ ਕੀ ਜੁਗਤ, ਕੀ ਵਿਧੀ, ਕੀ ਤਰੀਕਾ ਬਖਸ਼ਿਆ ਹੈ, ਜਿਸ ਰਾਹੀਂ ਅਸੀਂ ਇਸ ਮਹੀਨੇ ਨੂੰ ਕੀ ਆਪਣੀ ਸਮੁੱਚੀ ਜ਼ਿੰਦਗੀ ਨੂੰ ਸਫਲ ਬਣਾ ਸਕਦੇ ਹਾਂ। ਪਾਵਨ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਪਸ਼ ਦੋ ਪ੍ਰਕਾਰ ਦੀ। ਆਮ ਤੌਰ ਤੇ ਅਸੀਂ ਬਾਹਰ ਮੁਖੀ ਤਪਸ਼ ਇੱਕ ਵੇਖਦੇ ਹਾਂ, ਦੂਸਰੀ ਤਪਸ਼ ਜਿਹੜੀ ਹੈ ਉਹ ਅੰਤਰਮੁਖੀ ਹੈ।
ਜਦੋਂ ਸਾਨੂੰ ਤਪਸ਼ ਮਹਿਸੂਸ ਹੋਵੇ, ਅਸੀਂ ਯਤਨ ਕਰਦੇ ਹਾਂ ਬਾਹਰ ਮੁਖੀ ਤਪਸ਼ ਨੂੰ ਮਿਟਾਉਣ ਵਾਸਤੇ। ਉਹਦੇ ਲਈ ਸਾਡੇ ਕੋਲ ਬਹੁਤ ਸਹੂਲਤਾਂ ਨੇ ਕਿ ਸਾਡੇ ਸਰੀਰ ਨੂੰ ਠੰਡਕ ਮਿਲੇ, ਟਿਕਾਅ ਮਿਲੇ, ਗਰਮੀ ਤਪਸ਼ ਇਹਨੂੰ ਅਸੀਂ ਦੂਰ ਕਰ ਸਕੀਏ। ਇਸ ਲਈ ਪ੍ਰਬੰਧ ਬੜੇ ਨੇ, ਪਰ ਸਤਿਗੁਰੂ ਜੀ ਕਹਿੰਦੇ ਇੱਕ ਤਪਸ਼ ਅੰਦਰ ਦੀ ਵੀ, ਬਾਹਰ ਭਾਵੇਂ ਏਸੀ ਵਿੱਚ ਬੰਦਾ ਬੈਠਾ ਹੋਵੇ, ਪਰ ਜੇਕਰ ਅੰਤਰਮੁਖੀ ਤਪਸ਼ ਹੈ ਤੇ ਸਤਿਗੁਰੂ ਜੀ ਕਹਿਣ ਲੱਗੇ ਉਹ ਫਿਰ ਬਾਹਰ ਮੁਖੀ ਠੰਡਕ ਪ੍ਰਾਪਤ ਕਰਕੇ ਵੀ ਉਹ ਠੰਡਾ ਨਹੀਂ ਰਹਿ ਸਕਦਾ। ਇਹਦੇ ਕੁਝ ਕਾਰਨ ਨੇ, ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਦੀਪਾਲਪੁਰ ਦੀ ਧਰਤੀ ਤੇ ਨੂਰੇ ਨੂੰ ਇਹ ਗੱਲ ਸਮਝਾਈ ਸੀ। ਇੱਕ ਨੂਰਾ ਦਸਮ ਪਾਤਸ਼ਾਹ ਵੇਲੇ ਹੋਇਆ ਹੈ, ਇੱਕ ਗੁਰੂ ਨਾਨਕ ਸਾਹਿਬ ਜੀ ਵੇਲੇ ਹੋਇਆ। ਇਹ ਨੂਰਾ ਕੋਹੜੀ। ਜਦੋਂ ਕਾਰਨ ਪੁੱਛਿਆ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਰੱਬ ਦੀ ਯਾਦ ਜਦੋਂ ਜ਼ਿਹਨ ਦੇ ਵਿੱਚੋਂ ਭੁੱਲਦੀ ਹੈ ਨਾ, ਉਦੋਂ ਅੰਦਰ ਦੀ ਤਪਸ਼ ਵਧਣੀ ਸ਼ੁਰੂ ਹੋ ਜਾਂਦੀ ਹੈ। ਜੇ ਅਸੀਂ ਬਾਹਰਮੁਖੀ ਪ੍ਰਬੰਧ ਕਰ ਸਕਦੇ ਹਾਂ ਤੇ ਅੰਤਰਮੁਖੀ ਪ੍ਰਬੰਧ ਵੀ ਬਹੁਤ ਜ਼ਰੂਰੀ ਹੈ। ਬਾਹਰ ਦੀ ਭੁੱਖ ਵਾਸਤੇ ਪ੍ਰਬੰਧ ਬੜੇ ਨੇ, ਅੰਦਰ ਦੀ ਭੁੱਖ ਵਾਸਤੇ ਵੀ ਜਿਹੜਾ ਪ੍ਰਬੰਧ ਹੋਣਾ ਬੜਾ ਜ਼ਰੂਰੀ ਹੈ। ਬਾਣੀ ਦਾ ਬਚਨ ਹੈ ਧਨਾਸਰੀ ਰਾਗ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜੀਉ ਤਪਤ ਹੈ ਬਾਹਰੋਂ ਬਾਹਰ, ਤਪ ਤਪ ਖਪੈ ਬਹੁਤ ਵਿਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਰਲਾਏ। ਐਦਾਂ ਦੀ ਤੜਫ ਅੰਦਰ ਉੱਠਦੀ ਹੈ, ਵਿਆਕੁਲ ਹੁੰਦਾ ਇਨਸਾਨ, ਬੇਚੈਨ ਹੁੰਦਾ ਹੈ ਜਦੋਂ ਅੰਦਰ ਦੀ ਤਪਸ਼ ਵਧੇ। ਜਿਵੇਂ ਇੱਕ ਕੋਹੜ ਦੇ ਨਾਲ ਭਰਿਆ ਹੋਇਆ ਕੋਈ ਰੋਗੀ ਵਿਲਕਦਾ ਹੋਵੇ, ਸਤਿਗੁਰੂ ਜੀ ਕਹਿੰਦੇ ਬਸ ਉੱਦਾਂ ਦੇ ਹੀ ਹਾਲਾਤ ਫਿਰ ਜ਼ਿੰਦਗੀ ਦੇ ਹੋ ਜਾਂਦੇ ਨੇ। ਸੋ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਯਤਨ ਕਰ, ਇਸ ਤਪਸ਼ ਨੂੰ ਵੀ ਆਪਾਂ ਜਿਹੜਾ ਹੈ ਦੂਰ ਕਰੀਏ। ਆਈ ਕਿਉਂ ਹੈ ਤਪਸ਼? ਆਸਾੜੁ ਤਪੰਦਾ ਤਿਸੁ ਲਗੈ, ਹਰਿ ਨਾਹੁ ਨ ਜਿੰਨਾ ਪਾਸਿ। ਨਾਹੁ ਦਾ ਅਰਥ ਇੱਥੇ ਹੈ ਪ੍ਰਭੂ ਪਤੀ ਰੱਬ।
ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਿਨ੍ਹਾਂ ਕੋਲ ਪ੍ਰਭੂ ਪਤੀ ਨਹੀਂ, ਭਾਵ ਅੰਦਰ ਹੈ ਪ੍ਰਗਟ ਨਹੀਂ ਹੋਇਆ, ਅੰਦਰ ਹੈ ਪਰ ਦਿਖ ਨਹੀਂ ਰਿਹਾ, ਮਹਿਸੂਸ ਨਹੀਂ ਕੀਤਾ, ਹਿਰਦੇ ਵਿੱਚ ਨਹੀਂ ਵਸਾਇਆ, ਚਿੱਤ ਚੇਤੇ ਵਿੱਚ ਰੱਬ ਨਹੀਂ ਹੈਗਾ। ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਫਿਰ ਇਹ ਤਪਸ਼ ਜਿਹੜੀ ਹੈ ਨਾ, ਕਿਉਂਕਿ ਬਾਹਰ ਮੁਖੀ ਵੀ ਵੇਖੋਗੇ ਆਪ ਗਰਮੀ ਹੈ, ਸਹੂਲਤਾਂ ਵੀ ਕੁਛ ਨਹੀਂ ਕਰ ਪਾ ਰਹੀਆਂ, ਪੱਖੇ ਹੋਣ, ਏਸੀ ਹੋਣ, ਇਹ ਵੀ ਜਿਹੜਾ ਹੈ ਬੇਕਾਰ ਨੇ, ਇੰਨੀ ਗਰਮੀ ਪੈ ਰਹੀ ਹੈ। ਪਰ ਸਤਿਗੁਰੂ ਜੀ ਕਹਿਣ ਲੱਗੇ ਇੱਥੇ ਅੰਦਰ ਦੀ ਗੱਲ ਸਮਝਾਉਂਦਿਆਂ ਕਿ ਜੇਕਰ ਅੰਦਰ ਤਪਸ਼ ਹੈ, ਇਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਵਾਹਿਗੁਰੂ ਦੀ ਯਾਦ ਹਿਰਦੇ ਵਿੱਚ ਨਹੀਂ ਹੈ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਜਗਤ ਨੂੰ ਜਿਹੜਾ ਜੀਵਨ ਦੇਣ ਵਾਲਾ ਹੈ, ਜਗਤ ਨੂੰ ਸਹਾਰਾ ਦੇਣ ਵਾਲਾ ਪਰਮਾਤਮਾ ਵਾਹਿਗੁਰੂ, ਉਹਦੀ ਆਸ ਛੱਡ ਕੇ ਬੰਦੇ ਨੇ ਬੰਦੇ ਦੀ ਆਸ ਫੜ ਲਈ। ਤੇ ਸਤਿਗੁਰੂ ਜੀ ਕਹਿੰਦੇ ਕਿੰਨਾ ਕੁ ਚਿਰ ਹੈ, ਇਨਸਾਨ ਤੇ ਸਦੀਵੀ ਨਹੀਂ, ਜੋ ਦ੍ਰਿਸ਼ਟਮਾਨ ਉਹ ਤੇ ਸਦੀਵੀ ਹੈ ਨਹੀਂ। ਤੇ ਜਿਹਨੇ ਇਨਸਾਨ ਨੇ ਜਿਹੜਾ ਇਨਸਾਨ ਦੀ ਅਸਲ ਦੇ ਵਿੱਚ ਆਸ ਫੜੀ ਹੋਈ ਹੈ ਜਾਂ ਪੱਲਾ ਫੜਿਆ ਹੋਇਆ ਹੈ ਕਿ ਇਹੋ ਹੀ ਮੇਰਾ ਪਾਰ ਉਤਾਰਾ ਕਰੇਗਾ, ਇਹਦੇ ਬਿਨਾਂ ਮੇਰਾ ਗੁਜ਼ਾਰਾ ਹੀ ਨਹੀਂ। ਸਤਿਗੁਰੂ ਜੀ ਕਹਿਣ ਲੱਗੇ ਫਿਰ ਸਮਝਣਾ ਕਿ ਅੰਦਰ ਦੇ ਵਿਸ਼ੇ ਵਿਕਾਰ ਇੰਨੇ ਫਿਰ ਹਾਵੀ ਹੁੰਦੇ ਨੇ ਕਿ ਤਪਸ਼ ਇਹ ਦੂਰ ਨਹੀਂ ਹੁੰਦੀ। ਇਸ ਕਰਕੇ ਪਾਵਨ ਬਾਣੀ ਦਾ ਵਚਨ ਵੀ ਆਪ ਪੜ੍ਹਦੇ ਹੋ, ਬੜਾ ਪਿਆਰਾ ਬਚਨ ਸੁਖਮਨੀ ਸਾਹਿਬ ਦਾ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ, ਜਿਸ ਕੈ ਜੀਅ ਰਹਿ ਆਘਾਏ, ਬਹੁਰ ਨ ਦਿਸਨਾ ਲਾਗੇ ਆਏ, ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਹੁਣ ਆਪਾਂ ਪੜ੍ਹ ਵੀ ਲਿਆ ਤੇ ਸਮਝ ਕੇ ਹਿਰਦੇ ਵਿੱਚ ਨਾ ਵਸਾਇਆ ਕਿ ਮਨੁੱਖ ਦੀ ਟੇਕ ਵਿਅਰਥ ਹੈ, ਰੱਬ ਦਾ ਆਸਰਾ ਲਈਏ। ਇਹ ਕਹੀਏ ਮਾਲਕ ਹੱਥ ਜੋੜ ਕੇ ਕਿ ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ, ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ, ਸਭ ਉਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਮਨੁੱਖ ਨੇ ਮਨੁੱਖ ਦਾ ਆਸਰਾ ਲਿਆ ਹੋਇਆ, ਪਰਮਾਤਮਾ ਦਾ ਆਸਰਾ ਛੱਡ ਦਿੱਤਾ ਹੈ। ਦੋਏ ਭਾਈ ਵਿਗੁਚੀਐ ਗਲ ਪਈ ਸਜਮ ਕੀ ਫਾਸ।
ਫਿਰ ਇਹ ਦੋਵੇਂ ਪਾਸੇ ਕਹਿ ਲਓ ਕਿ ਖੱਜਲ ਖੁਆਰ ਹੁੰਦਾ ਹੈ, ਨਾ ਇੱਧਰ ਦਾ ਤੇ ਨਾ ਉੱਧਰ ਦਾ, ਨਾ ਰੱਬ ਵਾਲਾ ਪਾਸਾ ਹਾਸਲ ਹੋਇਆ ਤੇ ਨਾ ਦੁਨੀਆ ਵਾਲਾ, ਦੋਵੇਂ ਪਾਸੇ ਰਹਿ ਗਏ। ਵਿਸ਼ੇ ਵਿਕਾਰਾਂ ਵਿੱਚ, ਮਾਇਆ ਵਿੱਚ ਫਸ ਗਿਆ। ਸਤਿਗੁਰੂ ਜੀ ਕਹਿੰਦੇ ਜਿਸ ਕਾਰਨ ਗਲ ਵਿੱਚ ਫਿਰ ਜਿਹੜਾ ਹੈ ਜਮਾਂ ਦੀ ਫਾਹੀ ਪੈ ਗਈ ਇੱਕ ਦਿਨ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਇਹ ਤੇ ਕੁਦਰਤੀ ਨਿਯਮ ਹੈ, ਧਰਤੀ ਵਿੱਚ ਜੋ ਬੀਜ ਬੀਜੋਗੇ ਉਗਣਾ ਹੋਈ। ਤੇ ਕਰਮਾਂ ਵਿੱਚ ਵੀ ਇਹ ਕਰਮ ਰੂਪ ਧਰਤੀ ਹੈ, ਸਰੀਰ ਵੀ, ਇਹਦੇ ਵਿੱਚ ਜੋ ਬੀਜਿਆ ਉਹਨੇ ਉਗਣਾ ਹੀ ਉਗਣਾ। ਤੇ ਆਪਾਂ ਨੂੰ ਪਤਾ ਹੈ ਕਿ ਅਸੀਂ ਕੀ ਬੀਜ ਰਹੇ ਹਾਂ ਤੇ ਕੀ ਬੀਜਿਆ ਹੈ, ਤੇ ਜੇ ਵੱਢਣਾ ਪੈ ਰਿਹਾ ਤੇ ਉਹ ਫਿਰ ਦੁੱਖ ਨਾ ਮਨਾਈਏ। ਚੰਗਾ ਬੀਜਿਆ ਚੰਗਾ ਵੱਢਾਂਗੇ, ਮਾੜਾ ਬੀਜਿਆ ਤੇ ਮਾੜਾ ਹੀ ਵੱਢਣਾ ਪੈਣਾ। ਸਤਿਗੁਰੂ ਜੀ ਕਹਿੰਦੇ ਜੋ ਮੱਥੇ ਤੇ ਲਿਖਿਆ ਹੈ ਨਾ, ਜੋ ਇਹ ਕਰਮ ਮੁਤਾਬਕ ਅਸਲ ਦੇ ਵਿੱਚ ਇਹ ਬੀਜ ਰੂਪੀ ਕਰਮ ਇਨਸਾਨ ਨੇ ਜੋ ਬੀਜੇ ਨੇ, ਉਹ ਇਹਨੂੰ ਵੱਢਣੇ ਹੀ ਪੈਣੇ। ਰੈਣ ਵਿਹਾਣੀ ਪਛਤਾਣੀ, ਉੱਠ ਚਲੀ ਗਈ ਨਿਰਾਸ। ਰੈਣ ਦਾ ਅਰਥ ਉਹਦਾ ਹੁੰਦਾ ਹੈ ਰਾਤ। ਵਿਦਵਾਨਾਂ ਨੇ ਇੱਥੇ ਅਰਥ ਕੀਤਾ ਹੈ ਉਮਰ। ਉਮਰ ਰੂਪੀ ਰਾਤ ਸਤਿਗੁਰੂ ਜੀ ਕਹਿੰਦੇ ਗੁਜ਼ਰ ਰਹੀ ਹੈ, ਬਤੀਤ ਹੋ ਰਹੀ, ਲੰਘ ਗਈ। ਦਿਨ ਚੜ੍ਹਿਆ ਤੇ ਫਿਰ ਪਛਤਾਵਾ ਪੱਲੇ। ਕਹਿਣ ਤੋਂ ਭਾਵ ਇਹ ਹੈ ਕਿ ਉਮਰ ਸਾਰੀ ਇੱਦਾਂ ਹੀ ਗੁਜ਼ਾਰ ਦਿੱਤੀ। ਜਰਾ ਜੀਵਨ ਜੋਬਨ ਗਿਆ ਕਿਛ ਕੀਆ ਨ ਨੀਕਾ, ਇਹ ਜੀਅਰਾ ਨਿਰਮੋਲ ਕੋ ਕੌਡੀ ਲਗ ਮੀਕਾ। ਕਹੋ ਕਬੀਰ ਮੇਰੇ ਮਾਧਵਾ ਤੂੰ ਸਰਬ ਵਿਆਪੀ, ਤੁਮ ਸੰਸਰ ਨਾਹੀ ਦਿਆਲ ਮੋਹਿ ਸੰਸਰ ਪਾਪੀ। ਭਗਤ ਕਬੀਰ ਜੀ ਕਹਿੰਦੇ ਸਾਰਾ ਜੀਵਨ ਇੱਦਾਂ ਹੀ ਚਲੇ ਗਿਆ। ਪੰਜਵੇਂ ਪਾਤਸ਼ਾਹ ਵੀ ਇੱਥੇ ਕਿਰਪਾ ਕਰ ਰਹੇ ਨੇ, ਸਮੁੱਚੀ ਜ਼ਿੰਦਗੀ ਇੱਦਾਂ ਹੀ ਗਈ। ਅਖੀਰ ਫਿਰ ਪਛਤਾਵਾ ਪੱਲੇ ਰਹਿ ਗਿਆ ਤੇ ਸੰਸਾਰ ਤੋਂ ਫਿਰ ਨਿਰਾਸ਼ਤਾ ਲੈ ਕੇ ਜਾਣਾ ਪਿਆ। ਇੱਕ ਖੁਸ਼ ਹੋ ਕੇ ਵੀ ਜਾਂਦਾ ਇਨਸਾਨ, ਕਿਹੜਾ? ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ, ਕਹੋ ਨਾਨਕ ਬਾਹ ਲੁਡਾਈਐ। ਲੁੱਡੀਆਂ ਪਾਉਂਦਾ, ਬਾਹਾਂ ਖੜੀਆਂ ਕਰਕੇ ਇਜ਼ਹਾਰ ਕਰਦਾ ਹੈ ਕਿ ਮੈਂ ਜਿੱਤ ਕੇ ਆਇਆ ਮਨੁੱਖਾ ਬਾਜੀ, ਮੈਂ ਹਾਰ ਕੇ ਨਹੀਂ ਆਇਆ। ਤੇ ਜਿਨ੍ਹਾਂ ਨੇ ਕੁਛ ਕਮਾਇਆ ਹੀ ਨਹੀਂ, ਖੱਟਿਆ ਹੀ ਨਹੀਂ, ਕੇਵਲ ਪਛਤਾਵਾ ਪੱਲੇ ਹੁੰਦਾ ਹੈ ਤੇ ਨਿਰਾਸ਼ਤਾ ਪੱਲੇ ਹੁੰਦੀ ਹੈ। ਜਿਨ ਕੋ ਸਾਧੂ ਭੇਟੀਐ ਸੋ ਦਰਗਾਹ ਹੋਏ ਖਲਾਸ। ਜਿਨ੍ਹਾਂ ਨੂੰ ਗੁਰੂ ਸਾਧੂ ਮਿਲ ਪੈਂਦਾ ਹੈ, ਸਤਿਗੁਰੂ ਜੀ ਕਹਿੰਦੇ ਉਹ ਫਿਰ ਸੱਚੀ ਦਰਗਾਹ ਦੇ ਵਿੱਚ ਸੁਰਖਰੂ ਹੋ ਜਾਂਦੇ ਨੇ, ਉਹਨਾਂ ਦੀ ਬੰਦ ਖਲਾਸੀ ਹੋ ਜਾਂਦੀ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ।
ਰੱਬ ਜੀ ਸਾਡੇ ਤੇ ਵੀ ਕਿਰਪਾ ਕਰੋ, ਗੁਰੂ ਸਾਹਿਬ ਜੀਓ ਸਾਨੂੰ ਵੀ ਆਪਣੇ ਦਰਸ਼ਨਾਂ ਦੀ ਬਰਕਤ ਬਖਸ਼ੋ, ਅਸੀਂ ਵੀ ਸਮਝ ਸਕੀਏ। ਪੜ੍ਹਦੇ ਤਾਂ ਹੈਗੇ ਆਪਾਂ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ। ਕਿਤੇ ਬਰਕਤ ਮੈਨੂੰ ਸਮਝ ਆ ਜਾਵੇ। ਛੋਟੀ ਜਿਹੀ ਉਦਾਹਰਨ ਇੱਕ ਇਤਿਹਾਸ ਵਿੱਚੋਂ। ਕਰਨਾਲ ਦੇ ਲਾਗੇ ਇੱਕ ਇਲਾਕਾ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਇੱਕ ਧੋਬੀ। ਦਰਸ਼ਨਾਂ ਦੀ ਗੱਲ ਕਰਨ ਲੱਗਾ ਜਿਹਨੂੰ ਤਾਂਘ ਪੈ ਜਾਵੇ, ਅੰਦਰ ਪਿਆਸ ਜਾਗ ਪਵੇ, ਉਹ ਨਹੀਂ ਰਹਿ ਸਕਦਾ। ਧੋਬੀ ਹੈ, ਮੁਗਲੀਆ ਫੌਜ ਦਾ ਲਾਗੇ ਕਿਲ੍ਹਾ ਹੈ, ਉਹ ਫੌਜ ਦੇ ਕੱਪੜੇ ਧੋ ਕੇ ਗੁਜ਼ਾਰਾ ਕਰਦਾ, ਨਾਮ ਹੈ ਰਾਮਦੇਵ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਰੋਜ਼ ਯਾਦ ਕਰਦਾ ਹੈ, ਇੱਕੋ ਹੀ ਅਰਦਾਸ ਕਰਦਾ ਹੈ, ਮਾਲਕ ਕਿਤੇ ਇਸ ਗਰੀਬ ਨੂੰ ਵੀ ਆਪਣੇ ਦਰ ਤੇ ਬੁਲਾ, ਤੇਰੇ ਦਰਸ਼ਨ ਕਰ ਸਕਾਂ ਮੈਂ। ਮੇਰੇ ਕੋਲ ਇੰਨੀ ਸਹੂਲਤ ਨਹੀਂ ਹੈਗੀ ਕਿ ਮੈਂ ਇੱਥੋਂ ਚੱਲ ਕੇ ਅਨੰਦਪੁਰ ਸਾਹਿਬ ਆ ਸਕਾਂ, ਕੋਈ ਵਿਧ ਕੋਈ ਜਿਹੜਾ ਹੈ ਜੁਗਤ ਐਸੀ ਬਣਾ ਕਿ ਮੈਂ ਤੇਰੇ ਦਰਸ਼ਨ ਕਰ ਸਕਾਂ। ਚਲੋ ਇੱਥੋਂ ਇੱਕ ਜਥਾ ਤੁਰਿਆ, ਇਹਨੂੰ ਪਤਾ ਲੱਗਾ ਤੇ ਬੜਾ ਖੁਸ਼ ਹੈ ਕਿ ਅੱਜ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕਰਨ ਚੱਲਿਆ। ਤੇ ਰਸਤੇ ਵਿੱਚ ਇੱਕੋ ਗੱਲ ਸੋਚਦਾ ਗਿਆ ਕਿ ਜਿਹਨੂੰ ਮੈਂ ਰੋਜ਼ ਯਾਦ ਕਰਦਾ ਹਾਂ, ਜਦੋਂ ਮੇਰੇ ਸਾਹਮਣੇ ਉਹ ਹੋਏਗਾ ਮੈਂ ਕੀ ਮੰਗਾਂਗਾ ਉਹਦੇ ਤੋਂ, ਕਿਹੜੀ ਆਸ ਮੈਂ ਲੈ ਕੇ ਚੱਲਿਆ ਹਾਂ, ਕੀ ਮੰਗਾਂ ਮੈਂ? ਪਦਾਰਥ ਮੰਗਾਂ ਜਿਹੜੇ ਨਾਸ਼ਵੰਤ, ਧਨ ਮੰਗਾਂ ਮੇਰੀ ਗਰੀਬੀ ਦੂਰ ਹੋ ਜਾਵੇ। ਇੰਨਾ ਭਰੋਸਾ ਅਗਲੇ ਨੂੰ ਕਿ ਮੈਂ ਜੋ ਮੰਗਾਂਗਾ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਉਹੀ ਦੇ ਦੇਣ। ਪਿਆਰ ਬੜਾ ਕਰਦਾ। ਕਤਾਰ ਵਿੱਚ ਲੱਗ ਗਿਆ, ਬਸ ਇਹੋ ਹੀ ਸੋਚ ਰਿਹਾ ਕੀ ਮੰਗਾਂ। ਵਾਰੀ ਆ ਗਈ, ਮੱਥਾ ਟੇਕਿਆ, ਸਤਿਗੁਰੂ ਜੀ ਨੇ ਉਹਦੇ ਅੰਦਰ ਦੀ ਗੱਲ ਪੜ੍ਹ ਲਈ। ਕਹਿੰਦੇ ਦੱਸ ਭਾਈ ਕੀ ਚਾਹੀਦਾ? ਇੱਕ ਤੇ ਦਰਸ਼ਨ ਕਰ ਰਿਹਾ, ਇੱਕ ਟਿਕ ਦੇ ਨਾਲ, ਦੂਜਾ ਸ਼ਬਦ ਕੋਈ ਨਹੀਂ ਨਿਕਲ ਰਿਹਾ, ਕੀ ਮੰਗਾਂ ਮੈਂ?
ਦੁਨਿਆਵੀ ਪਦਾਰਥ ਮੰਗ ਕੇ ਕੀ ਕਰਾਂਗੇ, ਅੱਜ ਹੋਣਗੇ ਕੱਲ੍ਹ ਨੂੰ ਨਹੀਂ ਹੋਣਗੇ। ਇੱਕੇਦਮ ਹੱਥ ਜੋੜ ਕੇ ਕਹਿੰਦਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਰੁੱਠੇ ਹੋ, ਖੁਸ਼ ਹੋ, ਮੇਰੀ ਝੋਲੀ ਵਿੱਚ ਇੱਕ ਦਾਤ ਪਾ ਦਿਓ। ਸਤਿਗੁਰੂ ਜੀ ਕਹਿੰਦੇ, ਦੱਸੋ। ਰਾਮਦੇਵ ਕਹਿੰਦਾ, ਸਤਿਗੁਰੂ ਮੈਂ ਅੱਜ ਤੁਹਾਡੇ ਤੋਂ ਤੁਹਾਨੂੰ ਮੰਗਦਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਜਿਹੜਾ ਇੰਨਾ ਕੁ ਸੋਚਦਾ ਗਿਆ ਸੀ, ਮੁਖ ਚੋਂ ਇੱਕੋ ਗੱਲ ਨਿਕਲੀ, ਮਾਲਕ ਅਰਦਾਸ ਹੈ ਤੇਰੇ ਚਰਨਾਂ ਵਿੱਚ, ਅੱਜ ਮੈਂ ਤੈਥੋਂ ਤੈਨੂੰ ਹੀ ਮੰਗਦਾ। ਸਤਿਗੁਰੂ ਜੀ ਬੜੇ ਖੁਸ਼ ਹੋਏ, ਕਹਿੰਦੇ ਭਾਈ ਚੱਲ ਇੱਕ ਹੋਰ ਮੰਗ ਲੈ ਦਾਤ, ਹੋਰ ਮੰਗ ਲੈ। ਤੇ ਅਗਲਾ ਬਚਨ ਉਹਦਾ ਇਹ ਸੀ, ਸਤਿਗੁਰੂ ਜੇਕਰ ਆਪ ਇੰਨੇ ਪ੍ਰਸੰਨ ਹੋ ਮੇਰੇ ਗਰੀਬ ਤੇ, ਕਿਤੇ ਸਮਾਂ ਮਿਲੇ ਤੇ ਮੇਰੀ ਝੋਪੜੀ ਵਿੱਚ ਵੀ ਕਿਤੇ ਚਰਨ ਪਾ ਦਿਓ, ਹੋਰ ਨਹੀਂ ਚਾਹੀਦਾ ਕੁਛ। ਜਿਹਨੂੰ ਗੁਰੂ ਤੋਂ ਗੁਰੂ ਮਿਲ ਗਿਆ ਹੋਵੇ ਉਹਨੂੰ ਹੋਰ ਕੀ ਚਾਹੀਦਾ। ਇੱਛਾ ਪੂਰਨ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਿਨ੍ਹਾਂ ਨੂੰ ਗੁਰੂ ਰੱਬ ਮਿਲ ਜਾਵੇ ਉਹ ਫਿਰ ਦਾਤਾਂ ਵੱਲੇ ਨਹੀਂ ਜਾਂਦੇ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਸਤਿਗੁਰੂ ਜੀ ਚੁੱਪ ਹੋ ਗਏ ਤੇ ਰਾਮਦੇਵ ਕਹਿੰਦਾ, ਮਾਲਕ ਮੈਂ ਕੋਈ ਗੁਸਤਾਖੀ ਕਰਤੀ, ਆਪ ਜੀ ਨੇ ਹਾਮੀ ਨਹੀਂ ਭਰੀ, ਕਿਉਂਕਿ ਅਗਲੇਰਾ ਸਮਾਂ ਮਾਲਕ ਜਾਣਦਾ। ਇਹ ਗੱਲ ਹੈ 1675 ਈਸਵੀ, ਸ਼ਹੀਦੀ ਤੋਂ ਪਹਿਲਾਂ। ਸਤਿਗੁਰੂ ਜੀ ਕਹਿੰਦੇ ਠੀਕ ਹੈ, ਅਸੀਂ ਆਵਾਂਗੇ, ਜਿਵੇਂ ਵੀ ਹੋ ਸਕਿਆ ਅਸੀਂ ਤੁਹਾਡੇ ਕੋਲ ਪਹੁੰਚਾਂਗੇ। ਇਤਿਹਾਸ ਦੀਆਂ ਇਹ ਕਹਿ ਲਓ ਲਾਈਨਾਂ ਪੜ੍ਹ ਕੇ ਹਿਰਦਾ ਜਿਹੜਾ ਭਾਵੁਕ ਹੋਇਆ ਕਿ ਸਤਿਗੁਰੂ ਮੇਰਾ ਇੰਨਾ ਦਿਆਲੂ ਹੈ, ਜੇ ਵਾਅਦਾ ਕੀਤਾ ਹੈ, ਬਚਨ ਦਾ ਬਲੀ ਹੈ ਮੇਰਾ ਮਾਲਕ, ਅਟਲ ਹੈ ਗੁਰੂ ਕੇ ਬਚਨ। ਇਧਰੋਂ ਚਾਂਦਨੀ ਚੌਂਕ ਵਿੱਚ ਸ਼ਹਾਦਤ ਹੁੰਦੀ ਹੈ, ਉਧਰੋਂ ਰਾਮਦੇਵ ਰੋਂਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੇ ਮੇਰੇ ਨਾਲ ਵਾਅਦਾ ਕੀਤਾ ਸੀ ਮੇਰੇ ਘਰੇ ਚਰਨ ਪਾਉਣਗੇ, ਪਰ ਮੈਂ ਸੁਣ ਰਿਹਾ ਕਿ ਸਤਿਗੁਰੂ ਜੀ ਦੀ ਸ਼ਹਾਦਤ ਹੋ ਗਈ।
ਇਧਰੋਂ ਭਾਈ ਜੈਤਾ ਸ਼ੀਸ਼ ਲੈ ਕੇ ਸਤਿਗੁਰੂ ਜੀ ਦਾ ਪੜਾਅ ਦਰ ਪੜਾਅ ਅੱਜ ਉਸੇ ਕੁਲੀ ਵਿੱਚ ਗਿਆ ਜਿੱਥੇ ਰਾਮਦੇਵ ਗੁਰੂ ਸਾਹਿਬ ਜੀ ਦੇ ਨਾਲ ਸੁਰਤ ਜੋੜ ਕੇ ਬੈਠਾ ਸੀ। ਕੁੰਡੀ ਖੜਕਾਈ, ਕਹਿੰਦੇ ਕੌਣ? ਕਹਿੰਦੇ ਮੈਂ ਗੁਰੂ ਕਾ ਸਿੱਖ, ਇੱਕ ਰਾਤ ਬਤੀਤ ਕਰਨੀ ਹੈ ਤੇ ਫਿਰ ਮੈਂ ਅਗਲੀ ਮੰਜ਼ਿਲ ਤੈਅ ਕਰਨਾ। ਗੁਰੂ ਕਾ ਸਿੱਖ ਸੁਣਿਆ, ਕੁੰਡੀ ਖੋਲੀ, ਅਦਬ ਕੀਤਾ, ਸਤਿਕਾਰ ਕੀਤਾ, ਸੇਵਾ ਕੀਤੀ, ਜਲ ਪਾਣ ਛਕਾਇਆ, ਗੱਲਾਂ ਬਾਤਾਂ ਤੁਰ ਪਈਆਂ ਤੇ ਭਾਵੁਕ ਹੋ ਕੇ ਭਾਈ ਰਾਮਦੇਵ ਨੇ ਇੱਕ ਗੱਲ ਕਹੀ, ਮੇਰੇ ਨਾਲ ਮੇਰੇ ਗੁਰੂ ਨੇ ਵਾਅਦਾ ਕੀਤਾ ਸੀ, ਅੱਜ ਮੈਂ ਸੁਣ ਰਿਹਾ ਕਿ ਸਤਿਗੁਰੂ ਜੀ ਦੀ ਸ਼ਹਾਦਤ ਹੋ ਗਈ, ਪਰ ਇੰਨਾ ਮੈਨੂੰ ਯਕੀਨ ਹੈ ਕਿ ਗੁਰੂ ਕੇ ਬਚਨ ਕਦੀ ਝੂਠੇ ਨਹੀਂ ਹੁੰਦੇ। ਭਾਈ ਜੈਤਾ ਜੀ ਕਹਿਣ ਲੱਗੇ, ਸੱਚੀ ਗੱਲ। ਕਹਿੰਦੇ ਅਸੀਂ ਇੱਕ ਖੇਸ ਤਿਆਰ ਕੀਤਾ ਸੀ ਆਪਣੇ ਹੱਥੀਂ, ਇੱਕ ਮੰਜਾ ਤਿਆਰ ਕੀਤਾ ਸੀ, ਕਿਉਂਕਿ ਜਿੰਨੀ ਕੁ ਸਹੂਲਤ ਹੈ ਸਾਡੇ ਕੋਲ ਉਸ ਮੁਤਾਬਕ ਅਸੀਂ ਸੋਚਿਆ ਜਿੱਦਣ ਮੇਰਾ ਗੁਰੂ ਤੇਗ ਬਹਾਦਰ ਸਾਹਿਬ ਆਏਗਾ ਨਾ, ਅਸੀਂ ਇਸ ਮੰਜੇ 'ਤੇ ਖੇਸ ਵਸਾ ਕੇ ਉਹਨਾਂ ਨੂੰ ਇਹਨਾਂ 'ਤੇ ਬਿਰਾਜਮਾਨ ਕਰਾਂਗੇ। ਭਾਈ ਜੈਤਾ ਜੀ ਕਹਿਣ ਲੱਗੇ, ਲਿਆਓ, ਕਿਹੜਾ ਮੰਜਾ ਤਿਆਰ ਕੀਤਾ ਸਾਨੂੰ ਵੀ ਦਰਸ਼ਨ ਕਰਾਓ, ਕਿਹੜਾ ਖੇਸ ਤਿਆਰ ਕੀਤਾ ਹੈ ਦਰਸ਼ਨ ਕਰਾਓ। ਤੇ ਅੱਗਿਓਂ ਉਹਨਾਂ ਨੇ ਝੱਟ ਉਹ ਮੰਜਾ ਤੇ ਉਹ ਖੇਸ ਲਿਆ ਕੇ ਤੇ ਆਸਣ ਤਿਆਰ ਕਰ ਦਿੱਤਾ। ਤੇ ਜਿਹੜਾ ਛਾਬੜੇ ਵਿੱਚ ਉਸ ਟੋਕਰੀ ਦੇ ਵਿੱਚ ਭਾਈ ਜੈਤਾ ਜੀ ਨੇ ਸ਼ੀਸ਼ ਰੱਖਿਆ ਸੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਹ ਉਸ ਕਹਿ ਲਓ ਕਿ ਮੰਜੇ ਤੇ ਰੱਖ ਦਿੱਤਾ। ਇੱਕੇ ਦਮ ਬੜਾ ਭਾਵੁਕ ਹੋ ਕੇ ਕਹਿਣ ਲੱਗੇ, ਤੁਸੀਂ ਇਹ ਕੀ ਕਰ ਦਿੱਤਾ? ਅਸੀਂ ਤੇ ਇਹ ਭੇਟ ਜਿਹੜੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬਖਸ਼ਿਸ਼ ਅਸਲ ਦੇ ਵਿੱਚ ਅਰਪਣ ਕਰਨੀ ਸੀ, ਪਰ ਤੁਸੀਂ ਕੀ ਕੀਤਾ? ਜਦੋਂ ਇੱਕ ਇੱਕ ਪਲੜਾ ਕਹਿ ਲਓ ਕਿ ਉਸ ਕੱਪੜੇ ਦਾ ਉਤਾਰਿਆ, ਸਾਹਮਣੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਵੇਖ ਕੇ ਭੁੱਬਾਂ ਮਾਰ ਕੇ ਰਾਮਦੇਵ ਰੋਣ ਲੱਗ ਪਿਆ। ਕਹਿੰਦੇ, ਹੇ ਸਤਿਗੁਰੂ, ਮੈਨੂੰ ਪਹਿਲਾਂ ਤੇ ਭਰੋਸਾ ਪੂਰਨ ਸੀ, ਅੱਜ ਅਟੁੱਟ ਵਿਸ਼ਵਾਸ ਤੁਹਾਡੇ ਤੇ ਹੋ ਗਿਆ ਕਿ ਆਪਣੇ ਸੇਵਕਾਂ ਨੂੰ ਦੀਦਾਰ ਦੇਣ ਵਾਸਤੇ ਤੁਸੀਂ ਕਿਸੇ ਵੀ ਰੂਪ ਅੰਦਰ, ਕਿਸੇ ਵੀ ਹਾਲਾਤ ਵਿੱਚ ਤੁਸੀਂ ਆ ਸਕਦੇ ਜੀ, ਬਚਨ ਕੀਤੇ ਨੇ।
ਮੈਂ ਤਾਂ ਬੇਨਤੀ ਕੀਤੀ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਮਾਲਕ ਸਾਡੇ ਤੇ ਤਰਸ ਕਰ, ਸਾਨੂੰ ਵੀ ਤੇਰੇ ਦਰਸ਼ਨਾਂ ਦੀ ਪਿਆਸਾ ਲੱਗ ਜਾਵੇ, ਤਾਂਘ ਲੱਗ ਜਾਵੇ। ਹਰ ਦਰਸ਼ਨ ਕੋ ਮੇਰਾ ਮਨ ਬਹੁਤ ਤਪਤੈ, ਜਿਉ ਤ੍ਰਿਖਾਵੰਤ ਬਿਨ ਨੀਰ। ਮੇਰੇ ਮਨ ਪ੍ਰੇਮ ਲਗੋ ਹਰ ਤੀਰ, ਹਮਰੀ ਵੇਦਨ ਹਰ ਪ੍ਰਭ ਜਾਣੈ, ਮੇਰੇ ਮਨ ਅੰਤਰ ਕੀ ਪੀਰ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ, ਸੋ ਭਾਈ ਸੋ ਮੇਰਾ ਵੀਰ। ਚੱਲ ਚੱਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਲੈ ਸਤਿਗੁਰ ਕੀ ਮਤ ਧੀਰ। ਐਸੀ ਤਾਂਘ ਸਾਡੇ ਅੰਦਰ ਪੈਦਾ ਹੋ ਜਾਵੇ। ਅਖੀਰ ਵਿੱਚ ਮਾਲਕ ਕਹਿੰਦੇ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਪੰਜਵੇਂ ਨਾਨਕ ਦੀ ਅਰਦਾਸ ਹੈ, ਰੱਬ ਜੀ ਤੁਹਾਡੇ ਤੋਂ ਬਗੈਰ ਮੇਰਾ ਹੋਰ ਕੋਈ ਨਹੀਂ ਹੈਗਾ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਹਾੜ ਦਾ ਮਹੀਨਾ ਉਹਨਾਂ ਵਾਸਤੇ ਸੋਹਣਾ ਹੈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਮਨ ਵਿੱਚ ਗੁਰੂ ਪਰਮਾਤਮਾ ਦੇ ਸੋਹਣੇ ਚਰਨਾਂ ਦਾ ਨਿਵਾਸ ਹੋ ਗਿਆ। ਅਰਦਾਸ ਕਰੀਏ ਸਤਿਗੁਰੂ ਦੇ ਚਰਨਾਂ ਵਿੱਚ, ਸਤਿਗੁਰੂ ਸਾਡੇ ਤੇ ਵੀ ਤਰਸ ਕਰੋ, ਅਸੀਂ ਵੀ ਆਪਦੇ ਅੰਦਰ ਜਿਹੜਾ ਹੈ ਤੁਹਾਡੇ ਦਰਸ਼ਨਾਂ ਦੀ ਪ੍ਰੀਤ ਤਾਂਘ ਜਿਹੜਾ ਹੈ ਉਹ ਪੈਦਾ ਕਰ ਸਕੀਏ। ਸਤਿਗੁਰੂ ਕਿਰਪਾ ਕਰਨ ਜੀ। ਮਾਲਕ ਦੇ ਚਰਨਾਂ ਵਿੱਚ ਅਰਜ਼ੋਈ, ਚੜ੍ਹਿਆ ਹਾੜ ਦਾ ਮਹੀਨਾ, ਸਤਿਗੁਰੂ ਜੀ ਆਪਣੀ ਨਜ਼ਰੇ ਰਹਿਮਤ ਕਿਰਪਾ ਦਾ ਸਦਕਾ ਸੁੱਖਾਂ ਨਾਲ ਬਤੀਤ ਕਰਵਾ ਲੈਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।